ਭਰਾ ਵੱਲੋਂ ਆ ਕਹਿੰਦੇ ਦਬੁਰਜੀ ਵਾਲੇ ਦੀਪ ਦੀਆਂ ਤਿੰਨ ਪੰਜ ਹਜ਼ਾਰ ਦੀਆਂ, ਪੰਜ ਹਜ਼ਾਰ।
ਆਓ ਪੰਜ ਹਜ਼ਾਰ ਦੀਆਂ ਕਬੱਡੀਆਂ ਜਾਮਾ ਜਾਮਾ।
ਉਹ ਤਾੜੀ ਮਾਰ ਦਿਓ ਮੇਰੇ ਮਿੱਤਰੋ। ਇਧਰ ਜੋਧਾ ਸੰਗੋਦਰੇ ਵਾਲਾ ਹੈ, ਸ਼ੇਰਪੁਰੀਆ ਸੱਤੂ ਹੈ, ਨਾਲ ਕਹਿੰਦੇ ਅਰਸ਼ ਹੈ, ਬੁੱਕਣ ਵਾਲੀ ਹੈ, ਨਵਾਜੀਪੁਰੀਏ ਪੰਮੇ ਦਾ ਪੱਠਾ, ਪਰ ਸ਼ੇਰਪੁਰੀਆ ਸ਼ੇਰਪੁਰੀਆ ਸਾਰੇ ਹੀ ਸਾਰੇ।
ਏ ਲੈ ਵੀ ਬਿੱਟੂ, ਆ ਮੁੰਡਾ ਕਹਿੰਦੇ ਤੇਜ਼ ਆ ਸੁਰ ਸਿੰਘ ਦੀ ਧਰਤੀ ਦਾ, gopi frandipuria ਦਾ ਚੇਲਾ ਬਣਾਊਗਾ ਮੇਲਾ, ਪਰ ਸ਼ੇਰਪੁਰੀਆ ਲਓ ਨਿਰਮਲ ਸਿੰਘ ਦੇ।
ਬਾਰਾਂ ਦਸੰਬਰ ਨੂੰ ਨੂਸੀ ਦੀ ਧਰਤੀ ਹੋਵੇਗੀ, ਸਦੀਆਂ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ, ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀ ਪੁੱਜਣਗੇ।
ਏ ਹਰਿਆਣਾ, ਲੁਧਿਆਣਾ, ਜਲੰਧਰ, ਕਪੂਰਥਲਾ ਆ ਗਿਆ, ਸੈਨ ਸਿਟੀ ਆ ਗਈ, ਸੈਨ ਸਿਟੀ ਆ ਗਈ, ਸੈਨ ਸਿਟੀ ਆ ਗਿਆ ਵਡਾਲਾ।
ਇੱਧਰ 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 ਇਹ ਇਹ ਬੱਲੇ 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 ਬੱਲੇ, ਓਏ ਤੇ ਇਹ ਤੇ ਲਾਟ ਬਣਾਉਂਦਾ ਦੇ ਬੈਟਾਂ ਨੂੰ ਇੱਕ ਇੱਕ ਹਜ਼ਾਰ ਹੈ।
ਲਾ ਵੀ ਬਿੱਟੂ ਆ ਗਿਆ ਵਡਾਲਾ।
ਆਓ ਕਿੰਨੇ ਫਰੰਦੀਪੁਰੀਆ ਮਾਝੇ ਵਾਲੇ, ਮਾਝੇ ਵਾਲੇ, ਮਾਝੇ ਵਾਲੇ ਖਾ ਗਏ, ਮਾਝੇ ਵਾਲੇ।
ਏ ਟੱਕਰ ਸਵਾਦ। ਇਹ ਕਹਿੰਦੇ ਪਹਿਲਾ ਟਰੈਕਟਰ ਇਹਨਾਂ ਵੱਲੋਂ ਹੋਵੇਗਾ ਰੇਸ਼ਮ ਲਾਖਾ ਜੀ।
ਤੇ ਦੂਜਾ ਟਰੈਕਟਰ ਕਹਿੰਦੇ ਵੱਡਾ ਪ੍ਰਮੋਟਰ ਰੇਸ਼ਮ ਲਾਖਾ ਆਸਟਰੀਆ ਹੈ, ਫੋਰ ਬਾਈ ਫੋਰ ਪ੍ਰਮੋਟਰ ਹੈ, ਉਹਨੇ ਦੇਣਾ। ਪਰ ਇੱਧਰ ਫਰੰਦੀਪੁਰੀਆ, ਫਰੰਦੀਪੁਰੀਆ ਆਹ ਹਿਮਾਲਿਆ ਪਰਬਤ ਕਬੱਡੀ ਦਾ, ਏ ਬੱਲੇ ਕਰਾਊਸੜਾ ਕਰਾਊਸੜਾ ਕਰਾਊਸੜਾ, ਆਹ ਫਰੰਦੀਪੁਰੀਆ ਦੇ ਵਾਸਤੇ ਤਾੜੀ ਮਾਰ ਦਿਓ।
ਓਏ ਆ
ਠੀਕ ਹੈ ਜੀ।
ਪਿੰਡ ਪੱਧਰ ਓਪਨ ਦੇ ਨਾਲ ਜਿਹੜਾ ਵੀ ਤੁਸੀਂ ਲਾਉਣਾ ਲਾ ਦਿਓ, ਪਰ ਸਾਹਮਣੇ ਤਲਵੰਡੀ ਚੌਧਰੀਆਂ ਵਾਲਾ ਮੇਰੇ ਮਿੱਤਰੋ, ਆਓ ਸਾਹਮਣੇ ਕਹਿੰਦੇ ਜਾਮਾ ਜਾਮਾ ਹੋਈ ਪਈ ਆ, ਜਾਮਾ ਜਾਮਾ ਜਾਮਾ। ਇਹਨੂੰ ਮੁੰਡੇ ਨੂੰ ਅੱਜ
ਇਹਨੇ ਕਹਿਰ ਲਾਈ ਹੋਈ ਹੈ, ਜਾਮਾ ਜਾਮਾ ਕਹਿਰ ਲਾਈ ਹੋਈ ਹੈ। ਇਹ ਕਿੱਥੇ ਮੰਨਦੇ ਅੱਜ ਦੇ ਸਮੇਂ ਦੇ ਵਿੱਚ ਮਨਾਉਣੇ ਪੈਂਦੇ।
ਮਾਰਦੇ ਆ ਜਿੱਥੋਂ ਸਾਰੇ ਹੀ ਨਟ ਬੋਲਟ ਢਿੱਲੇ ਹੋ ਜਾਂਦੇ ਆ।
ਤੇ ਆ ਚੱਕ ਆ ਚੱਕ ਆ ਚੱਕ ਆ ਚੱਕ ਓਏ ਆ
ਏ ਦੂਜਾ ਦੂਜਾ ਓਏ ਆ ਟੱਕਰ ਤਾੜੀਆਂ ਵਾਲੀ, ਆ ਟੱਕਰ ਤਾੜੀਆਂ ਵਾਲੀ, ਓਏ ਆ ਟੱਕਰ, ਓਏ ਆ ਟੱਕਰ, ਆ ਟੱਕਰ।
ਓਏ ਆ ਬੱਲੇ ਓ ਬੱਲੇ, ਓਏ ਇਹਨਾਂ ਦੀ ਇਹਨਾਂ ਦੀ ਬਾਲੀ ਖੜਕਦੀ ਏ, ਇਹ ਖੜਕਦੀ ਖੜਕਦੀ ਏ।
ਪੁਆਇੰਟ ਤੇ ਲੈ ਗਿਆ ਗੋਪੀ ਨੇ, ਰੈਡੀਏਟਰ ਚੋਂ ਬੁਲਬੁਲੇ ਜਿਹਾ ਕੱਢਦੇ ਆ।
ਆਓ।